ਰਾਏਕੋਟ ਦੇ ਪਿੰਡ ਜੰਡ ਦੇ ਜੰਪਲ ਇੱਕ ਨੌਜਵਾਨ ਦੀ ਬੀਤੇ ਦਿਨੀ ਕੈਨੇਡਾ ਦੇ ਸ਼ਹਿਰ ਐਡਮਿੰਟਨ 'ਚ ਗੋਲੀਆਂ ਮਾਰ ਕੇ ਕਤਲ ਕਰਨ ਦਾ ਮਾਮਲਾ ਸਾਹਮਣੇ ਆਇਆ। ਮ੍ਰਿਤਕ ਇੰਦਰਪਾਲ ਸਿੰਘ ਇਕਤਾਲੀ ਸਾਲ, ਪੁੱਤਰ ਗੁਰਮੇਲ ਸਿੰਘ, ਪਿੰਡ ਜੰਡ, ਜ਼ਿਲ੍ਹਾ ਲੁਧਿਆਣਾ ਦੇ ਰਾਮਗੜੀਆ ਪਰਿਵਾਰ ਨਾਲ ਸੰਬੰਧ ਰੱਖਦਾ ਸੀ ਅਤੇ ਉਹ ਮਿਹਨਤੀ ਤੇ ਸਾਊ ਸੁਭਾਅ ਦਾ ਮਾਲਕ ਸੀ। ਇਸ ਮੌਕੇ ਪੱਤਰਕਾਰਾਂ ਨੂੰ ਜਾਣਕਾਰੀ ਦਿੰਦਿਆਂ ਮ੍ਰਿਤਕ ਦੇ ਤਾਏ ਦੇ ਲੜਕੇ ਭਰਪੂਰ ਸਿੰਘ ਅਤੇ ਹੋਰ ਪਿੰਡ ਵਾਸੀ ਰਾਜਦੀਪ ਸਿੰਘ, ਰਣਜੀਤ ਸਿੰਘ ਅਤੇ ਪ੍ਰਦੀਪ ਸਿੰਘ ਨੇ ਦੱਸਿਆ ਕਿ ਮ੍ਰਿਤਕ ਇੰਦਰਪਾਲ ਸਿੰਘ ਦੋ ਭੈਣਾਂ ਦਾ ਇਕੱਲਾ ਭਰਾ ਤੇ ਮਾਪਿਆਂ ਦਾ ਇਕਲੌਤਾ ਪੁੱਤ ਸੀ। ਇੰਦਰਪਾਲ ਸਿੰਘ ਦਾ ਪਰਿਵਾਰ ਉਸਦੇ ਪਿਤਾ ਦੀ ਮੌਤ ਦੇ ਸਦਮੇ ਵਿੱਚੋਂ ਬਾਹਰ ਨਹੀਂ ਨਿਕਲਿਆ ਕਿ ਪਰਸੋਂ ਕੁਝ ਅਣਪਛਾਤੇ ਵਿਅਕਤੀਆਂ ਨੇ ਉਸ ਦਾ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ। ਇੰਦਰਪਾਲ ਦੇ ਕਤਲ ਦੀ ਜਾਣਕਾਰੀ ਮਿਲਣ ਤੇ ਉਸ ਦੇ ਜੱਦੀ ਪਿੰਡ ਵਿੱਚ ਸੋਗ ਦੀ ਲਹਿਰ ਦੌੜ ਗਈ ਹੈ। ਰਾਏਕੋਟ ਤੋਂ ਦਲਵਿੰਦਰ ਸਿੰਘ ਰਸ਼ੀਨ ਦੀ ਇਹ ਖਾਸ ਰਿਪੋਰਟ।
ਅਹ ਕੀ ਨਾਮ ਬਾਈ ਜੀ ਆਪਣਾ?
ਨਾਮ ਰਾਜਦੀਪ ਸਿੰਘ ਹੈ ਜੀ।
ਆਹ ਜੀ, ਜਿਹੜੀ ਆਪਣੇ ਪਿੰਡ ਇੱਕ ਬੜੀ ਮੰਦਭਾਗੀ ਘਟਨਾ ਵਾਪਰੀ ਆ, ਨੌਜਵਾਨ ਮੁੰਡੇ ਦੀ ਕੈਨੇਡਾ ਤੱਕ ਹੋਈ ਆ, ਉਹਨਾਂ ਬਾਰੇ ਕੀ ਤੁਹਾਡੇ ਕੋਲ ਜਾਣਕਾਰੀ ਹੈ, ਕੀ ਤੁਹਾਨੂੰ ਪਤਾ?
ਜਾਣਕਾਰੀ, ਇਹ ਦੋ ਭਰਾ ਸੀ ਜੀ, ਇਹਨਾਂ ਦੇ ਪਿਤਾ ਜੀ ਹੁਣੀ ਪਿਆਰਾ ਸਿੰਘ ਇਹਨਾਂ ਦੇ ਡੈਡੀ ਤੇ ਗੁਰਮੇਲ ਸਿੰਘ। ਇਹ ਰਾਮਗੜ੍ਹੀਆ ਪਰਿਵਾਰ ਸੀ, ਬੜੇ ਮਿਹਨਤੀ ਪਰਿਵਾਰ, ਬੜਾ ਸ਼ਰੀਫ ਪਰਿਵਾਰ ਦੋਨੇ ਇਹ। ਉਹਨਾਂ ਦੇ ਚਾਚਾ ਜੀ ਉਹ ਵੀ ਬੜੇ ਸ਼ਰੀਫ ਬੰਦਾ ਇਨਸਾਨ ਇਨਸਾਨ ਸੀਗੇ ਗੁਰਮੇਲ ਸਿੰਘ ਵੀ। ਤੇ ਪਹਿਲਾਂ ਇਹ ਜਿਹੜਾ ਬੇਟਾ ਸੀ ਇਹਨਾਂ ਦਾ ਚੁੱਕਿਆ ਹਾਂਗਕਾਂਗ। ਬੇਟਾ ਵੀ ਬਹੁਤ ਨਾਈਸ, ਬੜਾ ਹੀ ਸਾਊ ਮੁੰਡਾ, ਕ- ਕਦੇ ਝਗੜਾ ਦਾ ਦੂਰ ਦੀ ਗੱਲ ਆ, ਕਦੇ ਉੱਚੀ ਨਹੀਂ ਬੋਲਿਆ ਕਦੇ ਵਿਚਾਰਾ ਉਹ। ਤੇ ਪਹਿਲਾਂ ਹਾਂਗਕਾਂਗ ਗਿਆ, ਫਿਰ ਉਸ ਤੋਂ ਬਾਅਦ ਕੈਨੇਡਾ ਗਿਆ ਉਹ। ਛੇ ਮਹੀਨੇ ਪਹਿਲਾਂ ਚਾਚੇ ਡੈਥ ਹੋ ਗਈ, ਉਹਨਾਂ ਅਟੈਕ ਆ ਗਿਆ ਗੁਰਮੇਲ ਸਿੰਘ ਨੂੰ। ਤੇ ਹੁਣ ਆ ਮੰਦਭਾਗੀ ਘਟ ਘਟਨਾ ਵਾਪਰ ਗਈ ਤੇ ਜਿਹੜੀ ਕਿ ਬਹੁਤ ਅਕਹਿਤ ਐਸਾ ਸੱਟ ਲੱਗਿਆ ਪਰਿਵਾਰ ਦੇ, ਸਾਰਾ ਪਰਿਵਾਰ ਹੀ ਸਮਝ ਲਓ ਇੱਕ ਤਰ੍ਹਾਂ ਖਤਮ ਹੋ ਗਿਆ। ਤੇ ਗੋਲੀਆਂ ਮਾਰੀਆਂ ਕਿਸੇ ਨੇ, ਹੁਣ ਪਤਾ ਨਹੀਂ ਲਾਗ ਡਾਟ ਸੀ ਜਾਂ ਭੁਲੇਖੇ ਨਾਲ ਕੋਈ ਮਾਰ ਗਿਆ, ਇਹ ਤਾਂ ਹੁਣ ਸਮਝ ਤੋਂ ਬਾਹਰ ਆ, ਇਨਕੁਆਰੀ ਹੋਈ ਤੇ ਪਤਾ ਲੱਗੂਗਾ, ਕਿਉਂਕਿ ਲਾਗ ਡਾਟ ਵਾਲੀ ਗੱਲ ਤਾਂ ਹੈ ਨਹੀਂ। ਮੁੰਡਾ ਬਹੁਤ ਸਾਊ ਸੀ ਵਿਚਾਰਾ ਉਹ, ਕੋਈ ਇੱਦਾਂ ਦੀ ਗੱਲ ਤਾਂ ਹੋ ਨਹੀਂ ਸਕਦੀ। ਉਹ ਜਾਂ ਭੁਲੇਖੇ ਨਾਲ ਮਾਰ ਗਿਆ ਜਾਂ ਕਈ ਰੇਸਿਜ਼ਮ ਬਹੁਤ ਚੱਲਦੀ ਆ ਉੱਥੇ, ਬਹੁਤ ਕਾਲੇ ਕੋਲੇ ਵੀ ਮਾਰੀ ਜਾਂਦੇ ਆ ਬੰਦਿਆਂ ਨੂੰ, ਆਪਣੇ ਪੰਜਾਬੀਆਂ ਨੂੰ। ਹੁਣ ਤਾਂ ਇਨਕੁਆਰੀ ਹੋਈ ਤੇ ਪਤਾ ਲੱਗੂਗਾ ਜੀ।
ਅਹ ਜੋ ਇਸ ਤਰ੍ਹਾਂ ਦੀ ਘਟਨਾਵਾਂ ਵਾਪਰਦੀਆਂ ਨੇ, ਉਹਦੇ ਲਈ ਤੁਸੀਂ ਇੱਥੋਂ ਤੇ ਉੱਥੋਂ ਦੀ ਸਰਕਾਰ ਤੋਂ ਕੀ ਮੰਗ ਕਰਦੇ ਹੋ?
ਮੰਗ ਤਾਂ ਇਹੀ ਹੈ ਵੀ ਜਿਹੜੀ ਸੇਫਟੀ ਵਧਾਈ ਜਾਵੇ ਜੀ ਉੱਥੇ। ਜਿਹੜੇ ਆਮ ਇੰਡੀਅਨ ਗਏ ਨੇ, ਕਾਫੀ ਰੇਸਿਜ਼ਮ ਬੜਾ ਵੱਧ ਗਿਆ ਉੱਥੇ, ਕਿ ਪੰਜਾਬੀ ਬਹੁਤ ਚਲਿਆ ਗਿਆ ਤੇ ਲੋਕ ਲੋਕ ਹਿੱਟ ਕਰਦੇ ਆਪਾਂ ਨੂੰ, ਉਹਨਾਂ ਨੂੰ ਵੀ ਬੜੀ ਜੈਲਸੀ ਹੁੰਦੀ ਆ ਵੀ ਕਾਹਤੋਂ ਨਵੇਂ ਆ ਰਹੇ ਨੇ। ਤੇ ਬਾਕੀ ਇਹੀ ਆ ਵੀ ਸੇਫਟੀ ਵਧਾਉਣੀ ਚਾਹੀਦੀ ਆ ਆਪਣੇ ਲੋਕਾਂ ਲਈ। ਬਾਕੀ ਇਨਕੁਆਰੀ ਤੇ ਪਤਾ ਲੱਗੂਗਾ ਜੀ ਕੀ ਕਰਨਾ। ਬਈ ਮੇਰਾ ਖਿਆਲ ਤਾਂ ਇਹ ਹੈ ਵੀ ਕੋਈ ਦੁਸ਼ਮਣੀ ਵਾਲੀ ਗੱਲ ਤਾਂ ਹੋਣੀ ਨਹੀਂ ਉਹਦੀ, ਮੁੰਡਾ ਤਾਂ ਇੱਦਾਂ ਹੈ ਨਹੀਂ ਵਿਚਾਰਾ ਉਹ। ਉਹ ਤਾਂ
ਇੰਦਰਪਾਲ ਦੀ ਮਤਲਬ ਮੌਤ ਤੋਂ ਬਾਅਦ ਪਿੰਡ ਦੇ ਵਿੱਚ ਕਿਸ ਤਰ੍ਹਾਂ ਦਾ ਮਾਹੌਲ?
ਬਹੁਤ ਸੋਗ ਆ ਜੀ, ਸਾਰੇ ਪਿੰਡ ਸਾਰਾ ਪਿੰਡ ਹੀ ਦੁਖੀ ਦੁੱਖ ਮਨਾਇਆ, ਕਿਉਂਕਿ ਮੁੰਡਾ ਸਾਊ ਬਹੁਤ ਜ਼ਿਆਦਾ ਸੀਗਾ, ਬਹੁਤ ਸ਼ਰੀਫ ਮੁੰਡਾ ਸੀ, ਕਦੇ ਕਦੇ ਵੱਧ ਘੱਟ ਬੋਲਿਆ ਵੀ ਹੈ ਨਹੀਂ, ਲੜਨਾ ਦੂਰ ਦੀ ਗੱਲ ਆ ਉਹ।
ਹਾਂਜੀ ਬਾਈ ਜੀ, ਕੀ ਨਾਮ ਤੁਹਾਡਾ?
ਮੇਰਾ ਨਾਮ ਭਰਪੂਰ ਸਿੰਘ ਹੈ ਜੀ।
ਕਿਹੜਾ ਪਿੰਡ ਹੈ?
ਪਿੰਡ ਜੰਡ ਜੀ।
ਅੱਛਾ, ਇੱਕ ਆਪਣੇ ਇੱਥੋਂ ਪਿੰਡ ਦੇ ਨੌਜਵਾਨ ਦੀ ਕੈਨੇਡਾ ਦੇ ਵਿੱਚ ਗੋਲੀਆਂ ਮਾਰ ਕੇ ਹੱਤਿਆ ਕਰਨ ਦਾ ਮਾਮਲਾ ਸਾਹਮਣੇ ਆਇਆ।
ਹਾਂਜੀ, ਉਹ ਮੇਰੇ ਚਾਚਾ ਜੀ ਦੇ ਬੇਟੇ ਸਨ ਜੀ, ਉਹਨਾਂ ਨੂੰ ਉੱਥੇ ਬਾਹਰ ਉਹਨਾਂ ਨਾਲ ਹਾਦਸਾ ਵਾਪਰਿਆ ਜੀ।
ਅੱਛਾ, ਕੀ ਨਾਂ ਸੀ ਉਹਨਾਂ ਦਾ ਤੇ ਕਦੋਂ ਕੈਨੇਡਾ ਗਏ ਸੀ, ਉਹਦੀ ਸਾਰੀ ਦੱਸੋਗੇ ਜਾਣਕਾਰੀ?
ਹਾਂਜੀ, ਸਾਡੇ ਅਮ, ਚਾਚਾ ਜੀ ਦਾ ਬੇਟਾ ਸੀਗਾ ਜੀ ਇੰਦਰਪਾਲ ਸਿੰਘ। ਹਾਂਜੀ, ਉਹ ਅੱਜ ਤੋਂ ਪੰਦਰਾਂ ਸਾਲ ਪਹਿਲਾਂ ਹੀ ਹਾਂਗਕਾਂਗ ਗਏ ਤੇ ਉਸ ਤੋਂ ਬਾਅਦ ਉਹਨਾਂ ਨੇ ਆਪਣੀ ਫੈਮਿਲੀ ਉੱਥੇ ਬੁਲਾਈ। ਉਸ ਤੋਂ ਬਾਅਦ ਥੋੜ੍ਹਾ ਟਾਈਮ ਬਾਅਦ ਉਹਨਾਂ ਨੇ ਫਿਰ ਹੁਣ ਦੋ ਕੁ ਸਾਲ ਹੀ ਹੋਏ ਸੀ ਇਹਨਾਂ ਨੂੰ ਕੈਨੇਡਾ ਗਏ ਨੂੰ। ਕੈਨੇਡਾ ਗਏ ਤਾਂ ਪਰ ਉੱਥੋਂ ਆਈ ਖਬਰ ਆਈ ਵੀ ਉਹਨਾਂ ਦੇ ਗੋਲੀਆਂ ਮਾਰ ਕੇ ਡੈਥ ਹੋ ਗਈ, ਮਾਰ ਦਿੱਤੇ ਗਏ ਨੇ।
ਉਹਦਾ ਕੋਈ ਪਤਾ ਲੱਗਾ ਕੀ ਕਾਰਨ ਸੀ, ਕੌਣ ਸੀ ਗੋਲੀਆਂ ਮਾਰਨ ਦਾ?
ਨਹੀਂ ਜੀ, ਹਜੇ ਤੱਕ ਕੋਈ ਕਰ ਨਹੀਂ, ਹਜੇ ਪੁਲਿਸ ਦੀ ਇਨਕੁਆਇਰੀ ਚੱਲ ਰਹੀ ਹੈ ਜੀ, ਫਿਰ ਪਤਾ ਲੱਗੂਗਾ ਜੀ।
ਅੱਛਾ, ਇਹ ਅਹ, ਕੀ ਕੰਮ ਕਰਦੇ ਸੀ ਉੱਥੇ?
ਉੱਥੇ ਜੀ ਇਹ ਉਬਰ ਦਾ ਕੰਮ ਕਰਦੇ ਸੀਗੇ ਜੀ।
ਅੱਛਾ, ਉਬਰ ਚਲਾਉਂਦੇ ਸੀ।
ਹਾਂਜੀ ਹਾਂਜੀ, ਉਬਰ ਚਲਾਉਂਦੇ ਸੀਗੇ।
ਹਾਂ, ਕਿੰਨਾ ਕੁ ਚਿਰ ਹੋਇਆ ਸੀ ਉੱਥੇ ਗਏ ਨੂੰ ਉਹਨਾਂ ਨੂੰ?
ਉਹਨਾਂ ਨੂੰ ਤਕਰੀਬਨ ਦੋ ਕੁ ਸਾਲ ਹੋ ਗਏ ਸੀਗੇ ਜੀ।
ਫੈਮਿਲੀ 'ਚ ਕੌਣ ਕੌਣ ਉਹਨਾਂ ਦੇ?
ਉਹਨਾਂ ਦੀ ਅਹ, ਪਿਤਾ ਜੀ ਦਾ ਡੈਥ ਪਹਿਲਾਂ ਛੇ ਮਹੀਨੇ ਪਹਿਲਾਂ ਹੋ ਗਈ ਸੀਗੀ ਜੀ। ਉੱਥੇ ਅਟੈਕ ਆ ਗਿਆ ਸੀ ਉਹਨਾਂ ਨੂੰ ਕੈਨੇਡਾ 'ਚ ਹੀ।
ਅੱਛਾ।
ਤੇ ਉਹਨਾਂ ਦੇ ਹੁਣ ਪਿੱਛੇ ਹੈਗੇ ਨੇ ਇੱਕ ਤਾਂ ਮਾਤਾ ਜੀ, ਇੱਕ ਉਹਨਾਂ ਦੀ ਵਾਈਫ ਆ, ਇੱਕ ਬੇਟੀ ਆ ਜੀ ਤੇ ਇੱਕ ਉਹਨਾਂ ਦੀ ਸਿਸਟਰ ਆ। ਵਾਈਫ ਉਹਨਾਂ ਦੀ ਪ੍ਰੈਗਨੈਂਟ ਆ ਜੀ, ਉਹਨਾਂ ਦਾ ਬੱਚਾ ਹੋਣ ਵਾਲਾ। ਹਾਂਜੀ।
ਅੱਛਾ, ਮਤਲਬ ਉਹਨਾਂ ਦੇ ਬੱਚਾ ਹੋਣਾ ਕਿ ਪਹਿਲਾ ਬੱਚਾ ਹੈਗਾ?
ਪਹਿਲਾ ਬੱਚਾ ਇੱਕ ਬੇਟੀ ਹੈ ਜੀ ਸੱਤ ਸਾਲ ਦੀ, ਹੁਣ ਬੱਚਾ ਇੱਕ ਹੋਰ ਹੋਣ ਵਾਲਾ।
ਅੱਛਾ, ਹੁਣ ਇੱਕ ਬੱਚਾ ਹੋਣਾ।
ਹਾਂਜੀ ਹਾਂਜੀ।
ਮਤਲਬ ਜੋ ਉਹਨਾਂ ਦਾ ਮਰਡਰ ਹੋਇਆ ਉਹਦੇ ਬਾਰੇ ਹਾਲੇ ਕੋਈ ਗੱਲ ਸਾਹਮਣੇ ਨਹੀਂ ਵੀ ਕੀ ਹੋਇਆ, ਕਿਉਂ ਹੋਇਆ।
ਹਾਂ ਬਿਲ ਹਾਂਜੀ, ਨਹੀਂ ਜੀ, ਬਿਲਕੁਲ ਨਹੀਂ ਸਾਹਮਣੇ ਆਈ। ਤੇ ਦੇਖੋ ਪੁਲਿਸ ਵਾਲੇ ਇਨਕੁਆਇਰੀ ਕਰ ਰਹੇ ਨੇ, ਇਨਕੁਆਇਰੀ ਤੋਂ ਬਾਅਦ ਫਿਰ ਪਤਾ ਲੱਗੂਗਾ ਜੀ ਵੀ ਕੀ ਚੱਕਰ ਹੈ।
ਹੁਣ ਜੋ ਉਹਨਾਂ ਦੀਆਂ ਰਸਮ ਕਿਰਿਆਵਾਂ ਨੇ ਉਹ ਕੀ ਉੱਥੇ ਕੀਤੇ ਜਾਣਗੇ?
ਹਾਂਜੀ, ਉਹਨਾਂ ਦਾ ਅਮ, ਅਹ, ਗਿਆਰਾਂ ਤਰੀਕ ਨੂੰ ਅਹ, ਹੈਗਾ ਜੀ ਉਹਨਾਂ ਦੀ ਭੋਗ ਆ, ਉੱਥੇ ਹੀ ਕਰਨਗੇ ਜੀ ਰਸਮ ਜਿੰਨੀ ਵੀ ਹੋਊਗੀ।
ਇਹ ਇੰਦਰਪਾਲ ਦਾ ਮਤਲਬ ਸੁਭਾਅ, ਨੇਚਰ ਕਿਹੋ ਜਿਹੀ ਸੀ?
ਬਹੁਤ ਵਧੀਆ ਬੰਦੇ ਸੀਗੇ ਜੀ, ਬਹੁਤ ਹੀ ਸਾਊ ਸਾਰੇ, ਬਹੁਤ ਮੁੰਡਾ ਤਾਂ ਬਹੁਤ ਸਾਊ ਸੀਗਾ ਜੀ। ਅਸੀਂ ਛੋਟੇ ਛੋਟੇ ਹੁੰਦੇ ਇਕੱਠੇ ਖੇਡਦੇ ਵੀ ਰਹੇ ਹਾਂ ਔਰ ਸਾਡਾ ਤਾਂ ਉਹ ਭੁੱਲ ਹੀ ਨਹੀਂ ਰਹੇ ਜੀ ਸਾਨੂੰ ਵੀ ਅਚਾਨਚੱਕ ਇੱਕਦਮ ਹੀ ਅਸੀਂ ਸਾਨੂੰ ਆਪ ਨੂੰ ਯਕੀਨ ਨਹੀਂ ਆ ਰਿਹਾ ਵੀ ਇਹ ਕੀ ਚੱਕਰ ਪੈ ਗਿਆ। ਹਾਂਜੀ।